ਬੰਦ ਕਰੋ, ਬੰਦ ਕਰੋ! ਬੁੱਢੇ ਨਾਲੇ ਦਾ ਗੰਦਾ ਪਾਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੁੱਢੇ ਨਾਲੇ ਦਾ ਗੰਦਾ ਪਾਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਅੱਜ ਲੱਖੇ ਸਿਧਾਣੇ ਨੇ ਕਿਹੜੀ ਕੋਲ ਦਿੱਤੀ ਸੀ 3 ਤਰੀਕ ਨੂੰ ਪਾਣੀ ਦੇ ਬੰਨ ਲਾਉਣ ਵਾਲੀ, ਮੋਰਚਾ ਲਾਉਣ ਦੀ। ਉਰੇ ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਆ। ਤੁਸੀਂ ਦੇਖਦੇ ਹੋ ਕਿਵੇਂ ਗ੍ਰਿਫਤਾਰੀਆਂ ਕਰ ਰਹੀ ਆ। ਇਹ ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਆ। ਕਿੱਥੇ ਉਹਨਾਂ ਨੂੰ ਚਾਰ ਸਿੰਘ ਦੀਂਹਦੇ ਆ, ਉੱਥੇ ਇਹ ਗ੍ਰਿਫਤਾਰੀ ਪਾ ਲੈਂਦੇ ਆ। ਇਹ ਪਾਣੀ ਅਸੀਂ ਨਹੀਂ ਪੀਣਾ ਇਕੱਲਾ, ਇਹ ਪਾਣੀ ਅਸੀਂ ਨਹੀਂ ਪੀਣਾ, ਇਹ ਪਾਣੀ ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਵੱਡੇ ਅਫਸਰਾਂ ਦੇ ਬੱਚਿਆਂ ਨੇ ਵੀ ਪੀਣਾ। ਇਹ ਪਾਣੀ, ਇਹ ਲੜਾਈ ਸਾਡੀ ਨਹੀਂ ਹੈਗੀ, ਇਹ ਲੜਾਈ ਇਕੱਲੇ ਲੱਖੇ ਸਿਧਾਣੇ ਦੀ ਨਹੀਂ ਹੈਗੀ, ਇਹ ਲੜਾਈ ਸਾਰੇ ਪੰਜਾਬ ਦੀ ਆ, ਸਾਰੇ ਰਾਜਸਥਾਨ ਦੀ ਆ, ਸਾਰੇ ਹਰਿਆਣੇ ਦੀ ਲੜਾਈ ਆ ਇਹ। ਇਹ ਲੜਾਈ ਸਾਡੀ ਨਹੀਂ ਹੈਗੀ ਇਕੱਲਿਆਂ ਦੀ। ਇਹ ਤੁਸੀਂ ਦੇਖੋ ਪੰਜਾਬ ਪੁਲਿਸ ਵੱਲੋਂ ਕਿਵੇਂ ਮੇਰਾ ਦਮਾਲੇ ਦੇ ਇਹਨਾਂ ਨੇ ਧੱਕੇ ਮੁੱਕੀ ਲਾ ਕੇ ਲਾਹਿਆ ਮੇਰਾ ਦਮਾਲਾ। ਇਹ ਦਮਾਲੇ ਦੀ ਮੋਹਰ ਆ, ਗੁਰੂ ਦੀ ਮੋਹਰ ਆ ਇਹ ਦਮਾਲਾ। ਮੈਂ ਪੰਜਾਬ ਸਰਕਾਰ ਬਹੁਤ ਜ਼ਿਆਦਾ ਧੱਕਾ ਕਰੀ ਜਾਂਦੀ ਆ। ਮੈਂ ਸਾਰੇ ਸਿੰਘਾਂ ਨੂੰ ਕਹਿਣਾ, ਜਥੇਬੰਦੀਆਂ ਨੂੰ, ਕਿੱਥੇ ਕਿੱਥੇ ਵੀ ਆਈ ਜਾਂਦੀਆਂ, ਉਹ ਸਾਰੇ ਲੁਧਿਆਣੇ ਬਿੱਕ ਦੇ ਡੇਅਰੀ ਦੇ ਸਾਹਮਣੇ ਪਹੁੰਚੋ। ਆਪਾਂ ਉਰੋਂ ਕਾਫਲਾ ਲੈ ਕੇ ਆਪਾਂ ਗਾਹਾਂ ਮੋਰਚਾ ਲਾਵਾਂਗੇ। ਕਿੱਥੇ ਆਪਾਂ ਪਾਣੀ ਦੇ ਬੰਨ੍ਹ ਲਾਉਣਾ, ਆਪਾਂ ਉੱਥੋਂ ਹੁਣ ਉੱਥੇ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਜਦੋਂ ਆਗੂ ਆ ਜਾਣਗੇ ਨਾ, ਅਸੀਂ ਮੁੜ ਕੇ ਕੋਈ
ਥੋੜਾ ਦੱਸ ਦਿਓ, ਥੋੜਾ। ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਹੈ।
ਅੱਜ ਇੱਥੇ ਇਕੱਠੇ ਹੋਏ ਸੀ, ਕੀ ਗੱਲਬਾਤ ਆ?
ਇਕੱਠੇ ਵੀਰੇ, ਜਿਹੜਾ ਕਾਲੇ ਪਾਣੀਆਂ ਦਾ ਮੋਰਚਾ ਵਾ, ਜਿਹਦੇ ਸੰਬੰਧ ਵਿੱਚ ਅੱਜ ਬੰਨ੍ਹ ਮਾਰਨ ਦੀ ਗੱਲ ਹੋਈ, ਜਿਹੜੇ ਪਾਈਪਾਂ ਪੈ ਰਹੀਆਂ, ਹਾਲਾਂਕਿ ਦਰਿਆ ਨੂੰ ਬੰਨ੍ਹ ਮਾਰਨ ਦੀ ਗੱਲ ਨਹੀਂ ਸੀ।
ਬਾਬਾ ਆ ਜਾਓ।
ਜਿਹੜੇ ਉਹਨਾਂ ਦੇ ਪਾਈਪਾਂ ਡਿੱਗ ਰਹੀਆਂ ਨੇ, ਪਾਣੀ ਡਿੱਗ ਰਿਹਾ, ਉਹਨੂੰ ਬੰਦ ਕਰਨ ਦੀ ਗੱਲ ਸੀ। ਉਹਦੇ ਵਾਸਤੇ ਅੱਜ ਪੂਰੇ ਪੰਜਾਬ ਦੀ ਕਾਲ ਦਿੱਤੀ ਹੋਈ ਸੀ।
ਤੁਹਾਡੇ ਬੰਦੇ ਵੀ ਕੁਝ ਅਰੈਸਟ ਕੀਤੇ ਗਏ ਪੁਲਿਸ ਦੇ ਵੱਲੋਂ?
ਹਾਂਜੀ, 100 ਕੁ ਬੰਦਾ ਕਹਿੰਦੇ ਪਹਿਲਾਂ ਅਰੈਸਟ ਕੀਤਾ ਹੈ।
ਤੇ ਕਦ ਤੱਕ ਕੀ ਅਗਲੀ ਰਣਨੀਤੀ ਕੀ ਹੁਣ, ਕਦ ਤੱਕ ਸੰਘਰਸ਼ ਤੁਹਾਡਾ ਜਾਰੀ ਰਹੂਗਾ ਜਿਹੜਾ?
ਦੇਖੋ ਜੀ, ਜਿੰਨੀ ਦੇਰ ਇੱਥੇ ਜਿਹੜੇ ਮੇਨ ਆਗੂ ਨੇ, ਜਿਨ੍ਹਾਂ ਨੇ ਸੰਘਰਸ਼ ਸ਼ੁਰੂ ਕੀਤਾ, ਜਦੋਂ ਉਹ ਆਉਣਗੇ, ਅਸਲ ਹਾਲਾਤ ਕੀ ਨੇ ਤੇ ਅੱਗੇ ਦੀ ਰਣਨੀਤੀ ਕੀ ਹੈ, ਇਹ ਉਹੀ ਦੱਸਣਗੇ। ਅਸੀਂ ਆਪਣੇ ਵੱਲੋਂ ਕੁਝ ਨਹੀਂ ਕਹਿ ਸਕਦੇ।
ਠੀਕ।
ਹਾਂਜੀ।
ਬੰਦ ਕਰੋ ਜੀ, ਬੰਦ ਕਰੋ ਇਹ ਕੈਂਸਰ ਨੂੰ, ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ।
ਕਿੱਥੋਂ ਆਏ ਹੋ ਬਾਈ ਜੀ?
ਅਬੋਹਰ ਤੋਂ।
ਅੱਜ ਰਾਸਤੇ ਦੇ ਵਿੱਚ ਕਿੰਨੀ ਕੁ ਦਿੱਕਤ ਪਰੇਸ਼ਾਨੀ ਹੋਈ ਇੱਥੇ ਪਹੁੰਚਣ ਨੂੰ ਲੈ ਕੇ?
ਨਹੀਂ, ਸਾਨੂੰ ਕੋਈ ਪਰੇਸ਼ਾਨੀ ਨਹੀਂ।
ਕਿੰਨੇ ਕੁ ਲੋਕ ਗ੍ਰਿਫਤਾਰ ਕਰ ਲਏ ਨੇ?
ਬਥੇਰੇ ਕੀਤੇ ਪਏ ਨੇ, ਜਗ੍ਹਾ ਜਗ੍ਹਾ ਧਰਨੇ ਲੱਗੇ, ਆਉਣ ਨਹੀਂ ਦਿੰਦੇ ਇੱਥੇ। ਸਾਰੇ ਪਾਸੇ ਧਰਨੇ ਲੱਗੇ ਨੇ। ਧੱਕਾ ਨਹੀਂ ਕਰਨਾ ਜੇ ਮਾਨ ਸਰਕਾਰ ਨੂੰ, ਵੋਟਾਂ ਨਹੀਂ ਲੈਣੀਆਂ ਉਹਨੇ। ਸਾਡੇ ਕੋਲੋਂ ਵੋਟਾਂ ਲਈਆਂ, ਅੱਜ ਧੱਕਾ ਕਰਨ ਲੱਗਿਆ। ਉਹਨੂੰ ਸ਼ਰਮ ਨਹੀਂ ਆਉਂਦੀ? ਨਾਲੇ ਉਹਨੇ ਵੀ ਆਪ ਹੀ ਕਿਹਾ, ਮੈਂ ਬੁੱਢੇ ਨਾਲੇ ਦਾ ਹੱਲ ਕਰਾਂਗਾ, ਹਾਲੇ ਨਹੀਂ, 3 ਸਾਲ ਹੋ ਗਏ, ਹੱਲ ਨਹੀਂ ਕੀਤਾ। ਉਹਨੇ ਨਹੀਂ ਕਰਨਾ।
ਪਿੰਡ।